ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰੇ, ਹੋਰ ਬਾਈ ਜੀ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਪ੍ਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਠਾਕ ਹੋਵੋਗੇ। ਤੇ ਕਰਨੀ ਆਪਾਂ ਨਗਰ ਕੀਰਤਨ ਦੀ ਤਿਆਰੀ ਤੇ ਲਾਉਣਾ ਹੈ ਟਰੈਕਟਰ ਆਪਾਂ ਆਪਣਾ ਨਗਰ ਕੀਰਤਨ 'ਚ, ਤੇ ਕਰਦੇ ਇਹਦੀ ਧੋਆ ਧੁਆਈ, ਕਿਉਂਕਿ ਧੋਣ ਤੋਂ ਬਾਅਦ ਆਉਣਾ ਹੈ ਲੜੀਆਂ ਲਾਉਣ ਵਾਲੇ ਬਾਈ ਨੇ, ਫਿਰ ਫੁੱਲਾਂ ਨਾਲ ਸਜਾਵਾਂਗੇ ਇਹਨੂੰ। ਤੇ ਕੱਢਦੇ ਆਂ ਬਾਹਰ ਗਲੀ 'ਚ, ਉੱਥੇ ਫਿਰ ਕਰਦੇ ਆਂ ਧੋਆ ਧੁਆਈ ਇਹਦੀ। ਮਿੱਟੀ ਮੁੱਟੀ ਕਾਫੀ ਚੜ੍ਹੀ ਪਈ ਆ। ਕਰਦੇ ਆਂ ਧੋਆ ਧੁਆਈ ਇਹਦੀ। ਆਜੋ ਫਿਰ ਕੱਢਦੇ ਆਂ ਬਾਹਰ ਇਹਨੂੰ, ਤੇ ਖੜ੍ਹੇ ਨੂੰ ਵੀ ਕਾਫੀ ਦਿਨ ਹੋ ਗਏ ਆ। ਠੰਡ ਦਾ ਮੌਸਮ ਕਰਕੇ, ਖੜ੍ਹੇ ਜਿਹੇ ਰਹਿਣ ਕਰਕੇ ਆਵਾਜ਼ ਇੱਕ ਵਾਰੀ ਤਾਂ ਹੋਰ ਹੀ ਕੱਢਦੇ ਆ। ਹਾਂਜੀ ਮਿੱਤਰੋ, ਤੇ ਕੱਢੀਏ ਫਿਰ ਆਪਾਂ ਇਹਨੂੰ ਬਾਹਰ। ਖੜ੍ਹ ਜਾ, ਕੀ ਗੱਲ ਆ? ਬਹਿ ਜਾ ਆਰਾਮ ਨਾਲ। ਵਾਹਿਗੁਰੂ। ਬਹਿ ਜਾ, ਬਹਿ ਜਾ, ਬਹਿ ਜਾ, ਟਿਕ ਕੇ ਬਹਿ ਜਾ ਤੂੰ। ਆਹ ਨਾ ਗਾਰਾ ਗੂਰਾ ਜੰਮਿਆ ਮਰਗਾੜਾਂ ਦੇ। ਗਾਰਾ ਤਾਂ ਖੈਰ ਨਹੀਂਗਾ, ਕਿਉਂਕਿ ਉਦੋਂ ਸੁਪਰ ਸੀਡਰ ਤੋਂ ਬਾਅਦ ਧੋ ਕੇ ਹੀ ਖੜ੍ਹਾਇਆ ਸੀ। ਤੇ ਸਾਰਾ ਮਿੱਟੀ ਮੁੱਟੀ ਜਿਹੀ ਤਰੇਲ ਨਾਲ ਜੰਮ ਜਾਂਦੀ ਹੈ ਫੇਰ। ਤੇ ਇੱਕ ਉਦੋਂ ਮੀਂਹ ਜਿਹੇ 'ਚ ਕੱਢਣਾ ਪੈ ਗਿਆ। ਤੇ ਧੋਤਾ ਧੂਤਾ ਜਿਹਾ ਇੱਕ ਵਾਰੀ ਚਲੋ ਪਾਣੀ ਸਰਫ ਜਿਹਾ ਮਾਰ ਦਿੰਦੇ ਆ ਨਾ। ਇੱਕ ਵਾਰੀ ਪਾਣੀ ਮਾਰ ਦਈਏ, ਫੇਰ ਮਾਰ ਦਿਆਂਗੇ ਸਰਫ। ਪੈਪ ਕਿੱਥੇ ਅੜ ਗਈ?
ਇਸ ਤਰ੍ਹਾਂ ਪਤਾ ਨਹੀਂ ਪਾਣੀ ਪਊਗਾ ਕਿ ਬਚ ਜਾਣਗੇ। ਚਲੋ ਕੋਈ ਨਹੀਂ, ਦੇਖਦੇ ਹਾਂ। ਮੈਂ ਤਾਂ ਸਰਫ ਸੁਰਫ ਵੱਜ ਗਈ ਨਾ, ਉਦੋਂ ਪਤਾ ਲੱਗੂਗਾ। ਅਸੀਂ ਮਾਇਨੇ ਨੇ। ਓਹੋ। ਹਾਂਜੀ ਮਿੱਤਰੋ, ਪਾਣੀ ਦਿੱਤਾ ਆਪਾਂ ਇਹਨੂੰ ਮਾਰ ਇੱਕ ਵਾਰੀ ਤੇ ਹੁਣ ਮਾਰਦੇ ਆਂ ਸਰਫ। ਸਰਫ ਜਾਂ ਸ਼ੈਂਪੂ ਮਾਰਦੇ ਆਂ ਤੇ ਫਿਰ ਉਸ ਤੋਂ ਬਾਅਦ ਦੇਖਦੇ ਆਂ ਕੀ ਰਿਜ਼ਲਟ ਆਉਂਦਾ। ਸਰਫ ਦਿੱਤੀ ਆਪਾਂ ਮਾਰ ਤੇ ਸਰਫ ਤੋਂ ਬਾਅਦ ਮਾਰਦੇ ਆਂ ਪਾਣੀ। ਹੁਣ ਪ੍ਰੋਫੈਸਰ ਸਾਹਿਬ ਪਹੁੰਚ ਚੁੱਕੇ ਆ। ਪ੍ਰੋਫੈਸਰ ਸਾਹਿਬ, ਦਿਖਾ ਦੀਂ ਬਈ।
ਧੋਈ ਜਾਂਦੇ ਆ ਫਿਰ।
ਹੋਰ ਮੈਂ ਹੁਣ ਕਰੀਏ ਤਿਆਰੀ ਫਿਰ, ਟਾਈਮ ਤਾਂ ਗਿਆ, 4 ਵਜੇ ਫੁੱਲਾਂ ਵਾਲੇ ਨੇ ਆ ਜਾਣਾ।
ਠੀਕ ਆ, ਠੀਕ ਆ।
ਅਜੇ ਮੈਂ ਡੀਜ਼ਲ ਲੈ ਕੇ ਆਉਣਾ ਖੋਸਿਆਂ ਤੋਂ, ਡੀਜ਼ਲ ਡੂਜ਼ਲ ਮਾਰਨਾ ਮਾੜਾ ਜਿਹਾ ਇੰਜਨ ਉਂਜਨ ਨੂੰ।
ਨਹੀਂ ਨਹੀਂ, ਬਣਾ ਤਰਾ ਕੇ।
ਭਲਾ ਪੁਰਾਣਾ ਹੀ ਆ, ਮਾੜਾ ਜਿਹਾ ਇੱਕ ਵਾਰੀ ਮੂੰਹ ਮੱਥੇ ਤਾਂ ਲੱਗੇ।
ਨਹੀਂ ਨਹੀਂ, ਐਡਾ ਪੁਰਾਣਾ ਨਹੀਂ ਗਾ ਜਿੱਡਾ ਤੂੰ ਆਖੀ ਜਾਂਦਾ।
ਚਲ ਫਿਰ ਵੀ।
ਅਸੀਂ ਕਾਪੀ ਨਹੀਂ ਚੈੱਕ ਕਰਨੀ, ਸਾਨੂੰ ਸ਼ਕਲ ਬਹੁਤ ਸੋਹਣੀ ਲੱਗਦੀ ਹੈ ਜੀ।
ਫੇਰ ਠੀਕ ਆ। ਹੋਰ?
ਵਧੀਆ।
ਕੋਈ ਬਾਤ ਗੱਲ?
ਬਸ ਬਸ, ਠੀਕ ਆ।
ਨਾ ਜਾਣੀ।
ਹੈਲੋ।
ਉਹ ਮੈਨੂੰ ਫਿਰ ਐਉਂ ਧੋਣਾ ਪਿਆ ਨਾ, ਮੇਰੇ ਉੱਥੇ ਸ਼ੈੱਡ 'ਚ ਕੱਚਾ ਥਾਂ, ਮਿੱਟੀ ਉੱਡ ਉੱਡ ਪਈ ਜਾਂਦੀ ਆ। ਲੈ ਵੀ ਮਿੱਤਰਾ, ਸਰਫ ਦੇ ਉੱਤੇ ਪਾਣੀ ਵੀ ਗਿਆ ਇੱਕ ਵਾਰੀ ਵੱਜ, ਤੇ ਹੁਣ ਆਪਾਂ ਲਿਆਉਣੇ ਆ ਡੀਜ਼ਲ ਤੇ ਇੰਜਣ ਉਂਜਣ ਤੇ ਡੀਜ਼ਲ ਮਾਰਾਂਗੇ ਯਾਰ। ਆਹ ਵੀ ਪੰਗਾ ਹੀ ਆ। ਲੋ ਮਿੱਤਰੋ, ਸਰਫ ਸੁਰਫ ਮਾਰ ਕੇ ਆਪਾਂ ਪਾਣੀ ਮਾਰਤਾ ਦੁਬਾਰਾ ਫੇਰ, ਤੇ ਹੁਣ ਪਾਲਸ਼ਿੰਗ ਕਰਦੇ ਆ ਇਹਨੂੰ। ਪਾਲਸ਼ ਵੈਸੇ ਲੱਭੀ ਆ ਵਿਚਾਰੀ, ਪਤਾ ਨਹੀਂ ਕਦੋਂ ਕੁ ਦੀ ਪਈ, ਇਹ ਕਾਫੀ ਟਾਈਮ ਪੁਰਾਣੀ ਆ। ਤੇ ਜੇ ਕਿਸੇ ਭਰਾ ਨੂੰ ਪਤਾ, ਇਹ ਵੀ ਜ਼ਰੂਰ ਦੱਸਿਓ ਵੀ ਜ਼ਿਆਦਾ ਪੁਰਾਣੀ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ। ਹੁਣ ਕਈਆਂ ਭਰਾਵਾਂ ਨੇ ਕਹਿਣਾ ਸਾਈਡ ਇਫੈਕਟ ਨੂੰ ਇਹ ਕਿਹੜਾ ਰਿਐਕਸ਼ਨ ਕਰ ਜੂ, ਵੀ ਐਂ ਹੋ ਜਾਂਦਾ ਕਈ ਵਾਰੀ ਜ਼ਿਆਦਾ ਪੁਰਾਣੀ ਪਈ ਪਾਲਸ਼, ਜਿਵੇਂ ਰੰਗ ਰੁੰਗ ਦਾ ਨੁਕਸਾਨ ਤਾਂ ਨਹੀਂ ਕਰਦੀ। ਮੈਂ ਤਾਂ ਪਈ ਵੇਖ ਕੇ ਚੱਕ ਕੇ ਘੁਮਾਤੀ ਆ। ਤੇ ਬਾਕੀ ਪਾਲਸ਼ ਪੂਲਸ਼ ਮਾਰ ਕੇ ਫਾਈਨਲ ਲੁੱਕ ਤੁਹਾਨੂੰ ਫੇਰ ਬਾਅਦ ਚ ਦਿਖਾਉਣੇ ਆ ਹਲੇ। ਹਾਂਜੀ ਮਿੱਤਰੋ, ਪਾਲਸ਼ ਪੂਲਸ਼ ਮਾਰ ਕੇ ਕਰ ਲਈ ਆਪਾਂ ਤਿਆਰੀ, ਤੇ ਉਧਰੋਂ ਫੋਨ ਆ ਗਿਆ, ਫੁੱਲਾਂ ਵਾਲਾ ਪਹੁੰਚ ਚੁੱਕਾ ਗੁਰਦੁਆਰਾ ਸਾਹਿਬ। ਤੇ ਫਾਈਨਲ ਲੁੱਕ ਇਸ ਤਰ੍ਹਾਂ ਆਈ ਆ ਪਾਲਸ਼ ਪੂਲਸ਼ ਤੋਂ ਬਾਅਦ। ਤੇ ਪਹੁੰਚਦੇ ਆ ਬਾਕੀ ਗੁਰਦੁਆਰਾ ਸਾਹਿਬ, ਉੱਥੇ ਫੁੱਲਾਂ ਵਾਲਾ ਪਹੁੰਚ ਚੁੱਕਾ ਤੇ ਪਵਾਉਣੇ ਆ ਲੜੀਆਂ ਲੁੜੀਆਂ ਚੱਲ ਕੇ, ਤੇ ਫੇਰ ਦਿਖਾਵਾਂਗੇ ਤੁਹਾਨੂੰ ਮਾਹੌਲ। ਡੀਜ਼ਲ ਡੂਜ਼ਲ ਮਾਰਤਾ ਸੀਗਾ ਆਪਾਂ, ਤੇ ਇਸ ਤਰ੍ਹਾਂ ਆ ਗਈ ਫਿਰ ਫਾਈਨਲ ਲੁੱਕ। ਤੇ ਪਹੁੰਚਦੇ ਆ ਹੁਣ ਫੁੱਲਾਂ ਵਾਲੇ ਕੋਲੇ, ਫਿਰ ਦੇਖਦੇ ਆ ਅਗਲਾ ਮਾਹੌਲ। ਹਾਂਜੀ ਮਿੱਤਰੋ, ਤੇ ਫੁੱਲ ਆਪਾਂ ਲੜੀਆਂ ਲਾਤੀਆਂ ਫੁੱਲਾਂ ਵਾਲੀਆਂ। ਉਹ ਆਪਣੇ ਵਾਲਾ ਹੋ ਗਿਆ ਰੈਡੀ ਉਧਰ, ਤੇ ਦੀਪੂ ਬਾਦਸ਼ਾਹ ਵਾਲਾ ਹੋ ਗਿਆ ਰੈਡੀ, ਤੇ ਹਰਦਾਸ ਸਿਉਂ ਵਾਲੇ ਦੇ ਲਾਈਆਂ ਸੀ ਲੜੀਆਂ, ਤੇ ਉਹ ਤਰੇਲ ਦੇ ਚੱਕਰ 'ਚ ਫਿਰ ਉਹ ਘਰੇ ਘੱਲਤਾ ਫਾਰਮ ਟਰੈਕ 60। ਤੇ ਕੱਲ੍ਹ ਨੂੰ ਉਹ ਵੀ ਮਿਲੂਗਾ ਵੇਖਣ ਨੂੰ। ਕੱਲ੍ਹ ਨੂੰ ਫਿਰ ਤਿੰਨੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਚਲੋ ਠੀਕ ਆ ਮਿੱਤਰੋ, ਦੂਜਾ ਕਰੀਏ ਤਿਆਰੀ। ਹਜੇ ਅਸੀਂ ਟਰਾਲੀ ਤੇ ਫਲੈਕਸ ਫਲੂਕਸ ਲਾਉਣੇ ਆ, ਟਰਾਲੀ ਪਾਈ ਆ ਮਗਰ ਉਹਦੇ, ਤੇ ਬਾਕੀ ਫਿਰ ਕੱਲ੍ਹ ਨੂੰ ਵਿਖਾਵਾਂਗੇ ਬਾਕੀ ਮਾਹੌਲ ਤੁਹਾਨੂੰ ਸਾਰੇ ਭਰਾਵਾਂ ਨੂੰ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ।
ਸਭ ਤਿਸ ਸੁਝੈ ਪ੍ਰਭ ਕੈ।